ਪ੍ਰਿੰਸ, ਮੈਂ ਕਿਹਾ ਸੀ ਲੋਹੜੀ ਆ ਗਈ ਆ ਤੇ ਆਪਾਂ ਸ਼ਾਪਿੰਗ ਕਰ ਆਈਏ।
ਨਾ ਵੈਰ ਕੀ ਨਾ ਪੈਸਿਆਂ ਦੀ ਬਹੁਤ ਤੰਗੀ ਆ। ਇਸ ਵਾਰ ਨਾ ਆਪਾਂ ਲੋਹੜੀ ਤੋਂ ਥੋੜਾ ਖਰਚਾ ਘੱਟ ਕਰ ਲੈਂਦੇ ਆ। ਜੇ ਰੱਬ ਨੇ ਚਾਹਿਆ ਤਾਂ ਆਉਂਦੇ ਸਾਲ ਨੂੰ ਆਪਾਂ ਵਧੀਆ ਲੋਹੜੀ ਮਨਾਵਾਂਗੇ ਆਪਾਂ।
ਕੀ ਆ ਯਾਰ, ਤੁਹਾਡਾ ਹਰ ਵਾਰ ਦਾ ਹੀ ਹੋ ਗਿਆ ਆ, ਜਦੋਂ ਕੋਈ ਤਿਉਹਾਰ ਆਉਂਦਾ ਵਾ ਤੁਸੀਂ ਪੈਸਿਆਂ ਦਾ ਰੋਣਾ ਲੈ ਕੇ ਬਹਿ ਜਾਂਦੇ ਹੋ, ਪੈਸੇ ਨਹੀਂ ਹੈਗੇ, ਪੈਸੇ ਨਹੀਂ ਹੈਗੇ। ਨਾ ਕਦੋਂ ਤੱਕ ਵੀਹ ਹਜ਼ਾਰ ਦੀ ਨੌਕਰੀ ਕਰਦੇ ਰਹੋਗੇ? ਕੁਝ ਹੋਰ ਸੋਚਿਆ ਆ? ਕੋਈ ਹੋਰ ਤਰੱਕੀ ਵਾਲਾ ਕੋਈ ਕੰਮ ਕਰਨਾ ਆ?
ਅੱਛਾ, ਇੱਕ ਗੱਲ ਦੱਸ, ਤੇਰੇ ਪਾਪਾ ਦੀ ਸੈਲਰੀ ਕਿੰਨੀ ਸੀ?
ਇਹੀ ਕੋਈ ਪੰਦਰਾਂ ਵੀਹ ਹਜ਼ਾਰ।
ਤੇ ਤੇਰੇ ਭਰਾ ਦੀ?
ਬਾਰਾਂ ਤੇਰਾਂ ਹਜ਼ਾਰ ਹੋਏਗੀ।
ਇਹੀ ਤਾਂ ਫਰਕ ਆ। ਇੱਕ ਕੁੜੀ ਆਪਣੇ ਪਿਓ ਤੇ ਭਰਾ ਦੀ ਗਰੀਬੀ ਬਰਦਾਸ਼ਤ ਕਰ ਸਕਦੀ ਆ, ਪਰ ਆਪਣੇ ਘਰ ਵਾਲੇ ਦੀ ਕਦੀ ਨਹੀਂ ਕਰ ਸਕਦੀ। ਜੇ ਇੱਕ ਪਿਓ ਪੈਸੇ ਘੱਟ ਕਮਾਵੇ ਤੇ ਉਹ ਮਿਹਨਤੀ, ਤੇ ਜੇ ਇੱਕ ਘਰ ਵਾਲਾ ਪੈਸੇ ਘੱਟ ਕਮਾਵੇ ਤੇ ਉਹ ਨਿਕੰਮਾ।